ਉਹੋ ਬਾਈ ਤਾਂ ਜਦੋਂ ਜੂ ਟਰਨ ਮਾਰਨ ਤੋਂ ਪਹਿਲਾਂ ਬਾਈ ਦਾ ਰੋਡ ਤੇ ਲਾਗੇ ਸਾਈਡ ਤੇ ਖੜਾ ਰਿਹਾ ਇਹ ਗੱਲ ਜੋ ਵੀ ਮੈਂ ਤੁਹਾਨੂੰ ਦੱਸੂਗਾ ਇਹ ਸਾਰੀ ਜਿਹੜਾ ਉਹਦਾ ਮੁੰਡਾ ਨਾਲ ਰਹਿੰਦਾ ਸੀਗਾ ਰੂਮ ਮੇਟ ਆ ਜਿਵੇਂ ਆਪਾਂ ਕਹਿ ਲਈਏ ਉਹਦੇ ਨਾਲ ਬਾਈ ਦੇ ਉਹਦੇ ਉਹਨੇ ਦੱਸਿਆ ਲਾਲੂ ਆਪਾਂ ਨੂੰ ਉਹਦੇ ਨਾਲ ਮੇਰੀ ਗੱਲ ਵੀ ਹੋਈ ਹੈਗੀ ਉਹਦੇ ਉਹਦੀ ਜਵਾਨੀ ਹੈ ਸਾਰੀ ਜਿਵੇਂ ਬਾਈ ਨੇ ਉਹਨੂੰ ਦੱਸੀ ਤੇ ਉਹਨੇ ਗਾ ਮੈਨੂੰ ਦੱਸੀ ਇਹ ਗੱਲ ਕੋਈ ਇਹ ਨਹੀਂ ਮੈਂ ਆਪਣੇ ਕੋਲ ਵੀ ਬਣਾਤੀ ਇਹ ਗੱਲ ਤੇ ਉਹ ਬਾਈ 20 ਮਿੰਟ ਵਾਂਗੂ ਗੀ ਉੱਥੇ ਖੜਾ ਰਿਹਾ ਸਾਈਡ ਤੇ ਪਹਿਲਾਂ ਲਾਲੂ ਦੇਖੀ ਗਿਆ ਵੀ ਮੈਂ ਯੂ ਟਰਨ ਮਾਰਾਂ ਉਹ ਲਾਲੂ ਜਿਵੇਂ ਆਪਾਂ ਡਬਲ ਮਾਈਂਡਡ ਜੇ ਹੋ ਜਾਂਦੇ ਆ ਵੀ ਯੂ ਟਰਨ ਮਾਰੀਏ ਕਿ ਨਾ ਮਾਰੀਏ ਉਹ ਬਾਈ ਵੇਟ ਕਰੀ ਜਾਂਦਾ ਸੀ ਇਦਾਂ ਵੀ ਗੱਡੀਆਂ ਗੁੱਡੀਆਂ ਲੰਘ ਜਾਂਨ ਆਪਦੀ ਜਨਤਾ ਉਹਨੇ ਫਿਰ ਧਿਆਨ ਨਾਲ ਹੀ ਮਾਰਿਆ ਹੁਣ ਦੇਖ ਕੇ ਪਰ ਫਿਰ ਵੀ ਜਦੋਂ ਕੋਈ ਕੰਮ ਹੋਣਾ ਹੁੰਦਾ ਅਨਹੋਣੀ ਹੋਣੀ ਹੁੰਦੀ ਆ ਲਾਲੂ ਤੇ ਉਹ ਬਾਹਰ ਨਾ ਵਾਪਰ ਗਿਆ ਬਾਈ ਨਾਲ ਹਨਾ ਉਸ ਤੋਂ ਬਾਅਦ ਜਦੋਂ ਉਹ ਐਕਸੀਡੈਂਟ ਹੋ ਗਿਆ ਪੁਲਿਸ ਵਗੈਰਾ ਆਈ ਉੱਥੇ ਤੇ ਬਾਈ ਨੂੰ ਉਹਨਾਂ ਨੇ ਕੋਈ ਅਰੈਸਟ ਨਹੀਂ ਕੀਤਾ ਤੇ ਬਾਈ ਨਾਲ ਗੱਲਬਾਤ ਜਿੱਦਾਂ ਵੀ ਕੀਤੀ ਤੇ ਉਹ ਬਾਈ ਨੂੰ ਕਹਿੰਦੇ ਵੀ ਤੂੰ ਇੱਥੇ ਜਾ ਕੇ ਕਿਤੇ ਮੋਟਰ ਵਗੈਰਾ ਚਲਾਇ ਪਾ ਹਨਾ ਤੇ ਵੀ ਜਾ ਜਿੱਦਾਂ ਵੀ ਆਪਣਾ ਤੂੰ ਜਾ ਸਕਦਾ ਬਾਈ ਨੂੰ ਉਹਨਾਂ ਨੇ ਕੁਝ ਨਹੀਂ ਕਿਹਾ ਵੀ ਤੂੰ ਇੱਥੇ ਸ਼ੀਰ ਹੈ ਨਾ ਤੇ ਬਾਕੀ ਇਹਦੇ ਵਿੱਚ ਜਿਹੜੀ ਉਹ ਵੀਡੀਓ ਵਾਇਰਲ ਹੋਈ ਹੈਗੀ ਉਹ ਬਾਈ ਦੇ ਓਨਰ ਨੇ ਦੱਸਣ ਦੇ ਮਨ ਦਾਬਕ ਉਹਨਾਂ ਦੇ ਵੀ ਉਹਨੇ ਆਪਣੇ ਗਰੁੱਪ ਵਿੱਚ ਪਾਤੀ ਜੋ ਵੀ ਉਹਨਾਂ ਦੇ ਕੰਪਨੀ ਦਾ ਵੀ ਯਾਰ ਐਦਾਂ ਐਕਸੀਡੈਂਟ ਹੋ ਗਿਆ ਤੇ ਉਥੋਂ ਗਾਹਾਂ ਗਾਹਾਂ ਦੀ ਗਾਹਾਂ ਲਾ ਲੋ ਗਰੁੱਪ ਆਲੇ ਨੇ ਜੋ ਵੀ ਉਹਨਾਂ ਦੀ ਕੰਪਨੀ ਵਾਲੇ ਹੋਣਗੇ ਜਾਂ ਜਿੱਦਾਂ ਵੀ ਉਹਨਾਂ ਨੇ ਵਾਇਰਲ ਕਰਤੀ ਜਿਹੜਾ ਸਾਰਿਆਂ ਤੋਂ ਆਪਣਾ ਬੀਕ ਪੁਆਇੰਟ ਬਣ ਗਿਆ ਇਸ ਵਕਤ ਜੇ ਨਹੀਂ ਉਹ ਵੀਡੀਓ ਬਾਹਰ ਲ ਹੋਈ ਆ ਲਾਲੂ ਉਹਦੇ ਨਾਲ ਹੀ ਉਹ ਸ਼ੇਅਰ ਹੋ ਭੇਜੀ ਤਾਂ ਉਹਨਾਂ ਦੀਆਂ ਲਾਲੂ ਹਨਾ ਉਹਨਾਂ ਦੀ ਗਲਤੀ ਹੋ ਗਈ ਲਾਲੂ ਜਦੋਂ ਉਹ ਨਾ ਭੇਜਦੇ ਉਹ ਵੀਡੀਓ ਕਿਸੇ ਨੂੰ ਵੀ ਐਡਾ ਹੈਪਨ ਹੋ ਗਿਆ ਸੀਗਾ ਤੇ ਹੁਣ ਗਾਹਾਂ ਜਦੋਂ ਬਾਈ ਨੂੰ ਉਹਨਾਂ ਨੇ ਆਪਣਾ ਉਹ ਬਾਈ ਨੇ ਮੋਟਰ ਲੈ ਲਿਆ ਉਥੇ ਉਦੋਂ ਦਾ ਮੋਟਰ ਤੋਂ ਬਾਅਦ ਬਾਈ ਦੂਜੇ ਦਿਨ ਪਤਾ ਨਹੀਂ ਉਥੋਂ ਜਿੱਦਾਂ ਉਹਨਾਂ ਨੇ ਦੱਸਿਆ ਬਾਈ ਉਹਨਾਂ ਦੇ ਦੂਜੇ ਦਿਨ ਉਹ ਬਾਈ ਦੀ ਫਲਾਈਟ ਸੀਗੀ ਉਥੋਂ ਫਲਾਈਟ ਲੈ ਕੇ ਬਾਈ ਕੈਲੀਫੋਰਨੀਆ ਆ ਗਿਆ ਤੇ ਕੈਲੀਫੋਰਨੀਆ ਵੀ ਆਈ ਨੂੰ ਬਾਈ ਨੂੰ ਹੋ ਗਏ ਸੀਗੇ ਦੋ ਦਿਨ ਹੋ ਗਏ ਸੀਗੇ ਇੱਥੇ ਉਹ ਮੁੰਡੇ ਨਾਲ ਰਹਿੰਦੇ ਉਹ ਜਿਹੜੇ ਮੁੰਡੇ ਨੂੰ ਦੱਸਿਆ ਆਪਾਂ ਨੂੰ ਦੋ ਦਿਨ ਬਾਈ ਉਹਦੇ ਨਾਲ ਉੱਥੇ ਕਮਰੇ 'ਚ ਰਿਹਾ ਉਹਨਾਂ ਨੇ ਗੱਲਬਾਤ ਉਹਨੇ ਦੱਸੀ ਵੀ ਕਿੱਦਾਂ ਹੋਇਆ ਕੀ ਸਾਰਾ ਕੁਝ ਹੈ ਨਾ ਜਿਵੇਂ ਵੀਡੀਓ 'ਚ ਤਾਂ ਚਲੋ ਦੇਖਿਆ ਸੀਗਾ ਬਾਕੀ ਜੋ ਵੀ ਸੀ ਗੱਲ ਬਾਈ ਨੇ ਉਹਨਾਂ ਨੂੰ ਉਹ ਸਾਰੀ ਦੱਸੀ ਵੀ ਯਾਰ ਇਦਾਂ ਹੋ ਗਿਆ ਹੈ ਨਾ ਤੇ ਜਿਹੜੀ ਪਹਿਲਾਂ ਐਕਸੀਡੈਂਟ ਤੋਂ ਗੱਲ ਸੀ ਦੋ ਦਿਨ ਬਾਈ ਉੱਥੇ ਰਿਹਾ ਤੇ ਵੀਡੀਓ ਵਾਇਰਲ ਜ਼ਿਆਦਾ ਹੋ ਗਈ ਨਾਲੋ ਚੈਨਲਾਂ 'ਤੇ ਦਿਖਾਉਣ ਲੱਗ ਗਏ ਜਦੋਂ ਉਸ ਤੋਂ ਬਾਅਦ ਬਾਈ ਨੂੰ ਅਰੈਸਟ ਕੀਤਾ ਇੱਥੇ ਆਪਣੇ ਕੈਲੀਫੋਰਨੀਆ ਚ ਕੈਲੀਫੋਰਨੀਆ ਜਾਰੈਸਟ ਕਰਕੇ ਬਾਈ ਨੂੰ ਬਾਈ ਦੀ ਤਰੀਕ ਪਈਗੀ ਬਾਈ ਕੋਰਟ ਚ ਗਿਆ ਤੇ ਕੋਰਟ ਤੋਂ ਬਾਅਦ ਇਹਨਾਂ ਨੇ ਆਪਣੇ ਫਲੋਰੀਡਾ ਵਾਲਿਆਂ ਨੂੰ ਕਿਹਾ ਵੀ ਤੁਹਾਡੇ ਲਈ ਵੀ ਬੀਕੇ ਦਾ ਟਾਈਮ ਆ ਜੇ ਤੁਸੀਂ ਆਪਣਾ ਲਿਆ ਨਾ ਤੇ ਭਾਈ ਤੁਸੀਂ ਲਿਆ ਸਕਦੇ ਹੋ ਨਹੀਂ ਫਿਰ ਅਸੀਂ ਉਸ ਤੋਂ ਬਾਅਦ ਇੱਥੇ ਰੱਖਾਂਗੇ ਇਹਨੂੰ ਜਦਾ ਕੈਲੀਫੋਰਨੀਆ ਦੀ ਜੀਲ ਚ ਹੀ ਰੱਖਾਂਗੇ ਜਿਦਾ ਜਿੱਦਾਂ ਵੀ ਲਾਲੋ ਹਨ ਇਹ ਇਹ ਸਾਰੀ ਉਹਨਾਂ ਦੇ ਦੱਸਣ ਦੀ ਗੱਲ ਆਗੀ ਤੇ ਉਹ ਜਿਹਨੋਂ ਮੁੱਦਾ ਜ਼ਿਆਦਾ ਭੱਖ ਗਿਆ ਸਟੇਟਾਂ ਦਾ ਮੁੱਦਾ ਹੋ ਗਿਆ ਕੈਲੀਫੋਰਨੀਆ ਤੇ ਫਲੋਰੀਡਾ ਦਾ ਔਰ ਰਾਜਨੀਤਿਕ ਮੁੱਦਾ ਬਣ ਗਿਆ ਪਗਲ ਜੀ ਉਸ ਤੋਂ ਬਾਅਦ ਉਹ ਸਪੈਸ਼ਲ ਆਪਣਾ ਜਹਾਜ਼ ਲੈ ਕੇ ਆਈ ਮੁੱਦੇ ਨੂੰ ਹੋਰ ਹਵਾ ਦੇ ਦਿੱਤੀ ਉਹਨਾਂ ਨੇ ਆਪਣਾ ਜਹਾਜ਼ ਲੈ ਕੇ ਵੀ ਸਾਡੀ ਸਟ੍ਰੈਟਜੀ ਬੰਦੇ ਮਾਰਤੇ ਐ ਕਰਤੇ ਤੇ ਬਾਈ ਨੂੰ ਇੱਥੇ ਉਹ ਆਪਣਾ ਜਿਹਨਾਂ ਨੇ ਕਿਹਾ ਸੀ ਤੁਹਾਡੇ ਲਈ ਹਫਤੇ ਦਾ ਕੰਮ ਆ ਦੂਜੇ ਦਿਨ ਤੇ ਤੀਜੇ ਦਿਨ ਹੀ ਉਹ ਆ ਗਏ ਬਾਈ ਨੂੰ ਲੈਣ ਤੇ ਹੁਣ ਆਪਾਂ ਦੇਖੀ ਆ ਬਾਈ ਦੀਆਂ ਉਥੇ ਤਰੀਕਾ ਪੈ ਰਹੀਆਂ ਨੇ ਕੋਈ ਬਾਈ ਨੂੰ 45 ਸਾਲ ਦੀ ਸਜ਼ਾ ਨਹੀਂ ਹੋਈ ਹਜੇ ਕੋਈ ਇਦਾਂ ਦਾ ਨਹੀਂ ਹੈਗਾ ਇਹ ਤਾਂ ਸਿਰਫ ਲੋਕ ਆਪਣੇ ਬੱਤ ਸੇਖੀ ਜਾਂਦੇ ਵੀ ਹਾਂ ਜੀ ਸਰਚ ਮਾਰ ਕੇ ਵੀ ਜੀ ਆਹ ਧਾਰਾ ਜੀ ਲੱਗੀ ਆ ਤਾਂ ਇਹਦੇ 15 ਸਾਲ ਦੀ ਸਜ਼ਾ ਇੱਕ ਬੰਦੇ ਦੀ ਬਣਦੀ ਆ ਤੰਨਾਂ ਦੀ 45 ਸਾਲ ਬਣੂਗੀ ਇਦਾਂ ਦਾ ਹਜੇ ਕੁਝ ਨਹੀਂ ਹੈਗਾ ਕੋਈ ਮੁੱਦਾ ਨਹੀਂ ਇਹਦਾ ਆਪਦੇ ਕੋਲੋਂ ਹੀ ਕਹੀ ਜਾਂਦੇ ਵੀ 45 ਸਾਲ ਦੀ ਸਜ਼ਾ ਬਣ ਜੂਗੀ ਹਜੇ ਕੇਸ ਚੱਲੂ ਤਰੀਕਿਆਂ ਬੈਣੀਆਂ ਜਿਵੇਂ ਤੁਸੀਂ ਵੀਡੀਓ ਦੇਖੀ ਹੋਣੀ ਹੈਗੀ ਬਾਈ ਦੀ ਵੀ ਹਜੇ ਉਹਨੂੰ ਕੋਰਟ ਚ ਪੁੱਛਿਆ ਗਿਆ ਹੈਗਾ ਵੀ ਤਾਂ ਵਕੀਲ ਕੋਈ ਕਰਨਾ ਭਾਈ ਜਾਂ ਤੂੰ ਕਰ ਲੈ ਜਾਂ ਅਸੀਂ ਕਰ ਦਾਂਗੇ ਨਾ ਤੇ ਉਹ ਵੀ ਬਾਈ ਨਾਲ ਗੱਲ ਹੋਈ ਆ ਉਹ ਵੀ ਗੱਲ ਚੱਲ ਰਹੀ ਆ ਜੋ ਵੀ ਸੰਸਥਾ ਉਹਨਾਂ ਦੀ ਹੈਲਪ ਕਰੂਗੀ ਬਾਈ ਨਾਲ ਹੋਈ ਸੀ ਗੱਲ ਉਹ ਵੀ ਚਲੋ ਕਿਸੇ ਸੰਸਥਾ ਨਾਲ ਗੱਲ ਚੱਲ ਰਹੀ ਹੈ ਹਜੇ ਆਪਾਂ ਨਹੀਂ ਦੱਸ ਸਕਦੇ ਜੋ ਕੇਸ ਦੀ ਟੇਕ ਕੇਅਰ ਕਰਨਗੇ ਤੇ ਬਾਈ ਦਾ ਪਰਿਵਾਰ ਮਾਗਰੋ ਉਹਨਾਂ ਨਾਲ ਵੀ ਗੱਲਬਾਤ ਹੋਈ ਸੀਗੀ ਤੇ ਹੁਣ ਦੇਖਣਾ ਵੀ ਆਪਣਾ ਜਦੋਂ ਕੋਈ ਕੇਸ ਵਗੈਰਾ ਚੱਲੂਗਾ ਫਿਰ ਪਤਾ ਲੱਗਣਾ ਆਪਾਂ ਨੂੰ ਕਿੰਨੇ ਚਿਰ ਦੀ ਬਾਈ ਨੂੰ ਸਜ਼ਾ ਹੋਣੀ ਆ ਸਜ਼ਾ ਤਾਂ ਦੇਖੋ ਹੋਊਗੀ ਪਰ ਆਿਆਂ ਵੀ ਇਹਦਾ ਹੱਲ ਵੀ ਹੋ ਜਾਂਦਾ ਹੁੰਦਾ ਪਹਿਲਾਂ ਵੀ ਬਥੇਰੇ ਹੱਲ ਹੋਇਆ ਆਪਾਂ ਦੇਖੇ ਵੀ ਆ ਤਾਂ ਕਰਕੇ ਭਰਾਵੋ ਅਫਵਾਹਾਂ ਤੋਂ ਬਚੋ ਤੇ ਨਾਲ ਮੈਂ ਇਹ ਕਹੂਰ ਕਰਦਿਆਂ ਗੱਲ ਜਿਹੜਾ ਕਹਿ ਰਿਹਾ ਆਪਣੇ ਇੰਡੀਆ ਜੋ ਜਾਂ ਪੰਜਾਬ ਦਾ মিডিਆ ਚਲਾ ਰਿਹਾ ਵੀ ਉਥੇ ਭਾਰਤੀਆਂ ਨੂੰ ਜੀ ਲਾਇਸੈਂਸ ਦੀਏ ਨੇ ਬੰਦ ਕਰਤੇ ਉਹਨਾਂ ਨੇ ਕਹਤਾ ਲਾਇਸੈਂਸ ਬੰਦ ਕਰਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਸਾਰੀ ਝੂਠ ਆ ਉਹ ਉਹਨਾਂ ਨੇ ਪਾਇਆਗਾ ਆਪਣਾ ਵੀ ਹਾਂਜੀ ਅਸੀਂ ਆਪਣਾ ਨਹੀਂ ਦੰਦੇ ਲਾਇਸੈਂਸ ਉਹ ਉਹਨਾਂ ਨੂੰ ਆ ਜਿਹੜੇ ਇਥੇ ਸਪੈਸ਼ਲ ਆਉਂਦੀ ਵੀਜੇ ਤੇ ਹੁੰਦੇ ਆ ਵਰਕ ਵੀਜੇ ਤੇ ਆਉਂਦੇ ਹੁੰਦੇ ਆ ਬੰਦੇ ਵਰਕ ਪਰਮਿਟ ਵੱਖਰਾ ਹੁੰਦਾ ਵਰਕ ਵੀਜਾ ਉਹ ਵੱਖਰਾ ਹੁੰਦਾ ਹੈਗਾ ਤਾਂ ਕਰ ਕਿ ਲੋਕ ਕਨਫਿਊਜ਼ ਨੇ ਆਪਣੇ ਪੰਜਾਬ ਚ ਵੀ ਨਿਊਜ਼ ਚਲਾਈ ਜਾਂਦੇ ਨੇ ਜੀ ਹੁਣ ਜੀ ਭਾਰਤੀਆਂ ਨੂੰ ਆਪਣਾ ਟਰੱਕਾਂ ਦਾ ਲਾਇਸੈਂਸ ਨਹੀਂ ਮਿਲਦਾ ਉਹ ਨਹੀਂ ਮਿਲਣਾ ਹਜੇ ਇਦਾਂ ਦੀ ਕੋਈ ਗੱਲ ਨਹੀਂ ਕੱਲ ਨੂੰ ਕੋਈ ਕਾਨੂੰਨ ਬਦਲ ਜੇ ਤਾਂ ਉਹਦੀ ਅਪਡੇਟ ਤੁਹਾਨੂੰ ਕਰਾਂਗੇ ਪਰ ਅੱਜ ਦੇ ਟਾਈਮ ਕੋਈ ਨਹੀਂ ਹੈਗਾ ਬਾਕੀ ਜੋ ਵੀ ਅਪਡੇਟ ਹੋਊਗੀ ਉਹ ਆਪਾਂ ਦੱਸਦੇ ਰਹਾਂਗੇ ਨਾਲ ਹੁੰਦੇ ਹਜੇ ਕੋਈ ਅਫਵਾਹਾਂ ਤੋਂ ਬਚੋ ਨਾ ਹਜੇ ਸਜ਼ਾ ਹੋਈਆ ਨਾ ਲਾਇਸੈਂਸ ਮੇਲੇ ਬੰਦ ਹੋਣਗੇ ਹਜੇ ਵੀ ਹਾਂ ਆਪਣੇ ਲਾਇਸੈਂਸ ਨਹੀਂ ਮਿਲਨੇ ਜਿਹੜੇ ਬੰਦੇ ਲਵੇ ਹੈਗੇ ਉਹ ਚਲਾਈ ਜਾਣਗੀ ਟਰੱਕ ਉਹ ਸਟੇਟ ਮੇਬੀ ਉਥੇ ਆਪਣੇ ਵਰਕ ਪਰਮਿਟ ਵਾਲੇ ਨੂੰ ਜਾਣੋਂ ਹਟਾ ਦੇ ਹਜੇ ਉਹ ਕੱਲ ਦੀ ਗੱਲ ਆ ਫਿਊਚਰ ਦੀ ਕੀਦਾ ਕੋਈ ਡਿਸੀਜਨ ਲੈਂਦੇ ਆ ਹਜੇ ਕੋਈ ਇਦਾਂ ਦਾ ਹੈ ਨਹੀਂ ਬਾਕੀ ਪ੍ਰਮਾਤਮਾ ਆਪੇ